ਹਲਕਾ ਦੱਖਣੀ ਅਧੀਨ ਆਉਂਦਾ ਇਲਾਕਾ ਪੀਰਾਂ ਵਾਲੀ ਗਲੀ ਨੇੜੇ ਤਰਨਤਾਰਨ ਰੋਡ ਵਿਖੇ ਭਾਰਤੀ ਜਨਤਾ ਪਾਰਟੀ ਦੀ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਚੋਣ ਰੈਲੀ ਨੂੰ ਭਾਰਤੀ ਜਨਤਾ ਪਾਰਟੀ ਦੇ ਵੱਖ-ਵੱਖ ਆਗੂਆਂ ਨੇ ਸੰਬੋਧਨ ਕੀਤਾ। ਇਸ ਮੌਕੇ ਲੋਕ ਸਭਾ ਹਲਕੇ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ, ਗੁਰਪ੍ਰਤਾਪ ਸਿੰਘ ਟਿੱਕਾ, ਸਾਬਕਾ ਐਮਐਲਏ ਹਰਜਿੰਦਰ ਸਿੰਘ ਠੇਕੇਦਾਰ, ਅਜੇ ਵੀਰਪਾਲ ਸਿੰਘ ਰੰਧਾਵਾ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ।
ਤੇ ਹਰ ਮਹੀਨੇ ਕਰੋੜਾਂ ਹੀ ਰੁਪਈਏ ਹਾਲੇ ਵੀ ਦਿੱਤੇ ਜਾਂਦੇ ਉਸ ਕੰਪਨੀ ਨੂੰ ਜਿਹੜੀਆਂ ਮਸ਼ੀਨਾਂ ਚਲਾਉਂਦੀਆਂ, ਤੇ ਉਹ ਮਸ਼ੀਨਾਂ ਬਿਲਕੁਲ ਨਹੀਂ ਚੱਲਦੀਆਂ। ਮਤਲਬ ਇਹ ਇੱਕ ਵੱਡਾ ਸਕੈਂਡਲ ਤੁਹਾਡੇ ਨਾਲ ਹੀ ਹੋ ਰਿਹਾ ਤੇ ਕੋਈ ਪੁੱਛਣ ਵਾਲਾ ਨਹੀਂ। ਉਸ ਤਰ੍ਹਾਂ ਹੀ ਆਪਣੇ ਇਲਾਕੇ 'ਚ ਕਾਨੂੰਨੀ ਵਿਵਸਥਾ ਦੀ ਕੀ ਹਾਲਤ ਹੈ, ਤੁਹਾਨੂੰ ਪਤਾ ਹੈ। ਸਾਡੀਆਂ ਭੈਣਾਂ ਇੱਥੇ ਕਿਤੇ ਗਲਤੀ ਨਾਲ ਚੇਨ ਪਾ ਕੇ, ਸੋਨੇ ਦੀ ਚੇਨ ਪਾਈ ਹੋਵੇ, ਕੋਈ ਖਿੱਚ ਕੇ ਲੈ ਜਾਵੇ, ਕੁਛ ਪਤਾ ਨਹੀਂ ਲੱਗਦਾ।
ਰੈਲੀ ਇਲੈਕਸ਼ਨ ਦਾ ਦੌਰ ਹੈ, ਤੁਹਾਨੂੰ ਪਤਾ ਉਹਦੇ 'ਚ ਰੈਲੀਆਂ ਦਾ ਜਿਹੜਾ ਕੰਮ ਹੈ ਇਹੋ ਹੀ ਹੁੰਦਾ। ਲੋਕਾਂ ਦਾ ਪਿਆਰ ਜਿੰਨਾ ਮਿਲੇ, ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਨੇ ਅੱਜ ਰੈਲੀ ਕੀਤੀ ਇਸ ਇਲਾਕੇ 'ਚ ਔਰ ਸੰਧੂ ਸਾਹਿਬ ਆਏ ਨੇ, ਆਪਣਾ ਵਿਚਾਰ ਦੱਸ ਕੇ ਗਏ ਨੇ। ਉਹ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਜਿਹੜੇ ਮਸਲੇ ਨੇ ਬਹੁਤ ਲਟਕੇ ਹੋਏ ਨੇ। ਪੰਜਾਬ 'ਚ ਨਸ਼ੇ 'ਚ ਨੌਜਵਾਨ ਜਿਹੜਾ ਮਰ ਰਿਹਾ।
ਨੂੰ ਤੇ ਸਾਡੇ ਬਹੁਤ ਵੱਡੇ ਜਿਹੜੇ ਕੰਮ ਪਿਛਲੇ ਸਮੇਂ ਦੌਰਾਨ ਰੁਕੇ ਸੀ, ਉਹ ਸਾਡੇ ਹੱਲ ਹੋਣਗੇ, ਕਿਉਂਕਿ ਸਰਕਾਰ ਮੋਦੀ ਜੀ ਦੀ ਬਣਨ ਵਾਲੀ ਆ ਤੇ ਮੋਦੀ ਦੀ ਸਰਕਾਰ ਜੇ ਬਣਦੀ, ਸੈਂਟਰ ਦੇ ਵਿੱਚੋਂ ਇਹਨਾਂ ਦੀ ਕੋਆਰਡੀਨੇਸ਼ਨ ਬਣਦੀ ਆ, ਸਾਡਾ ਜਿਹੜਾ ਮੈਂਬਰ ਪਾਰਲੀਮੈਂਟ ਉੱਥੇ ਪਹੁੰਚਦਾ ਵਾ ਤੇ ਅਸੀਂ ਠੋਕ ਕੇ ਹੱਕ ਆਪਣੇ ਮੰਗ ਕੇ ਇੱਥੇ ਅੰਮ੍ਰਿਤਸਰ ਦੇ ਵਿਕਾਸ ਦੀ ਗੱਲ ਕਰ ਸਕਦੇ ਹਾਂ ਤੇ ਵਿਕਾਸ ਸੌ ਪਰਸੈਂਟ ਦੀ ਸ਼ੋਰਟੀ ਆ ਵੀ ਵਿਕਾਸ ਹੋਣਗੇ।